ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲਾਂ ਕਰਨ ਵਾਲੇ ਹਾਂ ਜੀ ਕਿ ਦੋ ਚੀਜ਼ਾਂ ਆਪਣੀ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਜਮ੍ਹਾਂ ਕਰ ਲਓ ਤਾਂ ਕਿ ਮਾੜੇ ਸਮੇਂ ਦੇ ਵਿੱਚ ਤੁਹਾਡੇ ਕੰਮ ਆ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਕਿ ਇਹ ਦੋ ਚੀਜ਼ਾਂ ਜਿੰਨੀਆਂ ਵੀ ਹੋ ਸਕਣ ਓਨੀਆਂ ਹੀ ਇਕੱਠੀਆਂ ਕਰ ਲਓ। ਇਹ ਮਾੜੇ ਸਮੇਂ ਵਿੱਚ ਤੁਹਾਡੇ ਕੰਮ ਬਹੁਤ ਜ਼ਿਆਦਾ ਆਉਣ ਵਾਲੀਆਂ ਹਨ। ਜਿੱਥੇ ਪੈਸਾ ਕੰਮ ਨਹੀਂ ਕਰਦਾ, ਜਿੱਥੇ ਕੋਈ ਵੀ ਤਾਕਤ, ਕੋਈ ਉੱਚਾ ਅਹੁਦਾ ਕੰਮ ਨਹੀਂ ਕਰਦਾ, ਜਿੱਥੇ ਸਾਡੀ ਆਪਣੀ ਸਮਝ ਵੀ ਕੰਮ ਨਹੀਂ ਕਰਦੀ, ਉੱਥੇ ਵੀ ਇਹ ਦੋ ਚੀਜ਼ਾਂ ਕੰਮ ਆਉਂਦੀਆਂ ਹਨ। ਤਾਂ ਇਹ ਦੋ ਚੀਜ਼ਾਂ ਕਿਹੜੀਆਂ ਹਨ ਜੀ ਤੇ ਅਸੀਂ ਕਿੰਜ ਇਕੱਠੀਆਂ ਕਰਨੀਆਂ ਹਨ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਕਰਨ ਵਾਲੇ ਹਾਂ ਜੀ। ਇਸ ਲਈ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ ਤੇ ਕਿਸੇ ਹੋਰ ਵੀ ਭੈਣ ਭਰਾ ਤੱਕ ਪਹੁੰਚਾ ਦੇਣਾ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਹੁਣ ਸ਼ੁਰੂ ਕਰਦੇ ਹਾਂ ਕਿ ਹਰ ਬੰਦਾ ਚਾਹੁੰਦਾ ਹੈ ਕਿ ਉਹਦੀ ਜ਼ਿੰਦਗੀ ਵਿੱਚ ਹਮੇਸ਼ਾ ਖੁਸ਼ੀਆਂ ਖੇੜੇ ਹੋਣ, ਤੰਦਰੁਸਤੀ, ਤਰੱਕੀ ਹੋਵੇ, ਪਰ ਫਿਰ ਵੀ ਕਿਤੇ ਨਾ ਕਿਤੇ ਇਨਸਾਨ ਦੇ ਮਨ ਵਿੱਚ ਡਰ ਬਣਿਆ ਰਹਿੰਦਾ ਹੈ। ਮਾੜੇ ਸਮੇਂ ਦਾ ਦੁੱਖ ਬੰਦੇ ਨੂੰ ਚਿੰਤਾ ਲੱਗੀ ਹੀ ਰਹਿੰਦੀ ਹੈ ਕਿ ਮੇਰੇ ਆਉਣ ਵਾਲੇ ਕੱਲ੍ਹ ਦੇ ਵਿੱਚ ਮੇਰੇ ਨਾਲ ਕੁਝ ਮਾੜਾ ਨਾ ਹੋ ਜਾਵੇ। ਕਿਸੇ ਨੂੰ ਗਰੀਬੀ ਦਾ ਡਰ, ਕਿਸੇ ਨੂੰ ਬਿਮਾਰੀ ਦਾ ਡਰ ਲੱਗਾ ਹੀ ਰਹਿੰਦਾ ਹੈ, ਕਿਸੇ ਨੂੰ ਧੋਖੇ ਦਾ ਡਰ ਰਹਿੰਦਾ ਹੈ। ਭਾਵ ਕਿ ਕੋਈ ਨਾ ਕੋਈ ਡਰ ਤਾਂ ਹਰ ਇਨਸਾਨ ਦੇ ਮਨ ਵਿੱਚ ਜ਼ਰੂਰ ਹੁੰਦਾ ਹੈ ਕਿ ਮੇਰੇ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਨਾਲ ਐਦਾਂ ਦਾ ਕੁਝ ਮਾੜਾ ਨਾ ਹੋ ਜਾਵੇ, ਤਾਂ ਉਹ ਲੋਕ ਨਾ ਫਿਰ ਉਹ ਡਰ ਕੇ ਆਪਣੀ ਚਿੰਤਾ ਨੂੰ ਹੋਰ ਵਧਾ ਲੈਂਦੇ ਹਨ। ਪਰ ਸਾਧ ਸੰਗਤ ਦੀ ਚਿੰਤਾ ਕਿਸੇ ਵੀ ਗੱਲ ਦਾ ਹੱਲ ਨਹੀਂ ਹੈ। ਚਿੰਤਾ ਤਾਂ ਬੰਦੇ ਨੂੰ ਅੰਦਰੋਂ ਅੰਦਰੀ ਹੀ ਖਾ ਜਾਂਦੀ ਹੈ। ਇਸ ਕਰਕੇ ਚਿੰਤਾ ਨੂੰ ਚਿਤਾ ਦੇ ਸਮਾਨ ਕਿਹਾ ਜਾਂਦਾ ਹੈ। ਚਿੰਤਾ ਸਾਡੇ ਸੋਹਣੇ ਸਰੀਰ ਨੂੰ ਖਾ ਜਾਂਦੀ ਹੈ, ਸਾਡੀ ਤੰਦਰੁਸਤੀ ਨੂੰ ਖਾ ਜਾਂਦੀ ਹੈ, ਸਾਡੀਆਂ ਅੱਜ ਦੀਆਂ ਖੁਸ਼ੀਆਂ ਨੂੰ ਖਾ ਜਾਂਦੀ ਹੈ। ਚਿੰਤਾ ਸਾਡੇ ਚਿਹਰੇ ਦੀ ਸੁੰਦਰਤਾ ਨੂੰ ਖਾ ਜਾਂਦੀ ਹੈ। ਭਾਵ ਕਿ ਚਿੰਤਾ ਤਾਂ ਬਰਬਾਦੀ ਦਾ ਰਾਹ ਹੈ। ਪਰ ਹਾਂ, ਜੇ ਮਨ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਡਰ ਹੈ, ਤੁਹਾਨੂੰ ਕੋਈ ਲੱਗ ਰਿਹਾ ਹੈ ਤਾਂ ਮੇਰੇ ਨਾਲ ਕੱਲ੍ਹ ਨੂੰ ਇੱਦਾਂ ਦਾ ਨਾ ਹੋ ਜਾਵੇ, ਤਾਂ ਉਹ ਮਾੜੇ ਸਮੇਂ ਤੋਂ ਬਚਣ ਦੇ ਲਈ ਆਪਣੇ ਅੱਜ ਦੇ ਵਿੱਚ ਰਹਿ ਕੇ ਤਿਆਰੀ ਕਰ ਸਕਦੇ ਹਾਂ। ਜੇ ਜ਼ਰਾ ਜਿੰਨਾ ਵੀ ਸ਼ੱਕ ਹੋ ਗਿਆ, ਜੇ ਤੁਹਾਨੂੰ ਲੱਗਦਾ ਹੈ ਤੁਹਾਡੇ ਆਉਣ ਵਾਲੇ ਸਮੇਂ ਵਿੱਚ ਕੁਝ ਮਾੜੀ ਘਟਨਾ, ਕੁਝ ਮਾੜਾ ਹੋ ਸਕਦਾ ਹੈ, ਤਾਂ ਤੁਸੀਂ ਉਹ ਮਾੜੇ ਸਮੇਂ ਤੋਂ ਬਚਣ ਦੇ ਲਈ ਆਪਣੇ ਅੱਜ ਦੇ ਵਿੱਚ ਰਹਿ ਕੇ ਤਿਆਰੀ ਕਰ ਸਕਦੇ ਹੋ। ਕਿਵੇਂ ਤਿਆਰੀ ਕਰ ਸਕਦੇ ਹੋ, ਇਹ ਗੱਲ ਆਪਾਂ ਨਿੱਕੀ ਜਿਹੀ ਕਹਾਣੀ ਦੇ ਰਾਹੀਂ ਸਮਝਾਂਗੇ।
ਕਹਾਣੀ ਦੇ ਪਾਤਰ ਇਹਦੀਆਂ ਘਟਨਾਵਾਂ ਵੱਲ ਨਹੀਂ ਜਾਣਾ, ਇਹਦੀ ਸਿੱਖਿਆ ਵੱਲ ਜਾਣਾ ਹੈ, ਕਿਉਂਕਿ ਸਾਧ ਸੰਗਤ ਜੀ, ਸਾਡੇ ਬਜ਼ੁਰਗ ਜੋ ਵੀ ਕਹਾਣੀਆਂ ਸੁਣਾਉਂਦੇ ਸਨ, ਉਹਨਾਂ ਦੇ ਪਿੱਛੇ ਦਾ ਮਕਸਦ ਇਹ ਹੁੰਦਾ ਸੀ ਕਿ ਬੱਚਿਆਂ ਨੂੰ ਚੰਗੀ ਸਿੱਖਿਆ ਮਿਲ ਜਾਵੇ, ਉਹ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਚੰਗੇ ਮਾੜੇ ਰਾਹ ਤੋਂ ਭਟਕ ਨਾ ਜਾਣ। ਸੋ ਇਹ ਕਹਾਣੀ ਦੀ ਸਿੱਖਿਆ ਵੀ ਸਾਡੇ ਲਈ ਬੜੀ ਵੱਡੀ ਹੈ, ਜੇ ਸਮਝ ਦੇ ਵਿੱਚ ਆ ਜਾਵੇ। ਇਹ ਕਹਾਣੀ ਇੱਕ ਨਗਰ ਦੀ ਹੈ, ਜਿਹਦੇ ਆਪਣੇ ਹੀ ਰਿਵਾਜ ਸਨ। ਕਹਿੰਦੇ ਕਿ ਉਹ ਨਗਰ ਦੇ ਵਿੱਚ ਹਰ 5 ਸਾਲ ਦੇ ਬਾਅਦ ਇੱਕ ਰਾਜਾ ਚੁਣਿਆ ਜਾਂਦਾ ਸੀ। ਉਹ ਰਾਜਾ ਉਹ ਨਗਰ ਦੇ ਲੋਕ ਆਪਣੀ ਮਰਜ਼ੀ ਦੇ ਨਾਲ ਚੁਣਦੇ ਸਨ, ਪਰ ਕਹਿੰਦੇ ਜਿਸ ਨੂੰ ਵੀ ਰਾਜਾ ਬਣਾਇਆ ਜਾਂਦਾ, ਉਹ ਬਿਲਕੁਲ ਵੀ ਖੁਸ਼ ਨਹੀਂ ਸੀ ਹੁੰਦਾ। ਕੋਈ ਵੀ ਉਸ ਨਗਰ ਦਾ ਰਾਜਾ ਬਣਨ ਨੂੰ ਤਿਆਰ ਹੀ ਨਹੀਂ ਹੁੰਦਾ ਸੀ। ਉਹਨੂੰ ਜ਼ੋਰ ਜ਼ਬਰਦਸਤੀ ਕਰਕੇ ਰਾਜਾ ਬਣਾਇਆ ਜਾਂਦਾ ਸੀ, ਰਾਜਗੱਦੀ ਤੇ ਬਿਠਾਇਆ ਜਾਂਦਾ ਸੀ, ਕਿਉਂਕਿ ਉਹ ਨਗਰ ਦੇ ਲੋਕ ਉਸ ਰਾਜੇ ਨੂੰ 5 ਸਾਲ ਰਾਜ ਕਰਨ ਤੋਂ ਬਾਅਦ ਨਦੀਆਂ ਪਾਰ ਇੱਕ ਜੰਗਲ ਦੇ ਵਿੱਚ ਛੱਡ ਆਉਂਦੇ ਸੀ। ਇਸ ਜੰਗਲ ਦੇ ਵਿੱਚ ਬੜਾ ਹੀ ਖਤਰਨਾਕ ਜਾਨਵਰ ਰਹਿੰਦੇ ਸੀ। ਜੰਗਲ ਤੋਂ ਪਾਰ ਸੀ ਦਰਿਆ, ਭਾਵ ਕਿ ਉਹ ਰਾਜੇ ਦੇ ਕੋਲ ਬਚਣ ਦਾ ਕੋਈ ਵੀ ਰਾਹ ਨਹੀਂ ਸੀ ਹੁੰਦਾ। ਜਦੋਂ ਵੀ ਕਿਸੇ ਰਾਜੇ ਨੂੰ ਬਣਾਉਂਦੇ, ਉਹਦੇ ਚਿਹਰੇ ਤੇ ਉਦਾਸੀ ਤੇ ਪਰੇਸ਼ਾਨੀ, ਚਿੰਤਾ ਛਾ ਜਾਂਦੀ ਸੀ, ਕਿਉਂਕਿ ਉਹਨੂੰ ਪਤਾ ਹੁੰਦਾ ਸੀ ਬਸ ਮੇਰੇ ਕੋਲ ਜ਼ਿੰਦਗੀ ਦੇ 5 ਹੀ ਸਾਲ ਬਚੇ ਹਨ ਤੇ 5 ਸਾਲਾਂ ਤੋਂ ਬਾਅਦ ਮੇਰੀ ਮੌਤ ਹੋਣੀ ਲਾਜ਼ਮੀ ਹੈ। ਇੱਧਰ ਨਦੀ ਹੈ, ਪਰਲੇ ਪਾਸੇ ਦਰਿਆ ਅਤੇ ਵਿਚਾਲੇ ਜੰਗਲ, ਤੇ ਜੰਗਲ ਦੇ ਵਿੱਚ ਬਹੁਤ ਹੀ ਖਤਰਨਾਕ ਜਾਨਵਰ ਜੋ ਜਾਂਦਿਆਂ ਹੀ ਇਨਸਾਨ ਨੂੰ ਖਾ ਜਾਂਦੇ ਸਨ। ਕਹਿੰਦੇ ਇੱਕ ਵਾਰ ਇੱਕ ਐਸੇ ਇਨਸਾਨ ਨੂੰ ਉਸ ਨਗਰ ਦਾ ਰਾਜਾ ਬਣਾਇਆ ਗਿਆ, ਜਿਹਨੇ ਕਈ ਸਾਲਾਂ ਤੋਂ ਚੱਲੀ ਆ ਰਹੀ ਇਸ ਪਰੰਪਰਾ ਨੂੰ ਹੀ ਬਦਲ ਦਿੱਤਾ। ਕਹਿੰਦੇ ਜਦੋਂ ਉਸ ਇਨਸਾਨ ਨੂੰ ਰਾਜਾ ਚੁਣਿਆ ਗਿਆ ਤਾਂ ਉਹ ਇਨਸਾਨ ਪਹਿਲਾਂ ਸਿੱਧਾ ਆਪਣੇ ਗੁਰੂ ਦੇ ਕੋਲ ਗਿਆ, ਕਿਉਂਕਿ ਉਹਨੂੰ ਪਤਾ ਸੀ ਕਿ ਇਹ ਮੁਸ਼ਕਿਲ ਘੜੀ ਦੇ ਵਿੱਚ ਮੇਰਾ ਗੁਰੂ ਹੀ ਮੈਨੂੰ ਬਚਾ ਸਕਦਾ ਹੈ। ਜਦੋਂ ਉਹ ਗੁਰੂ ਕੋਲ ਗਿਆ ਤੇ ਆਇਆ ਬੜਾ ਖੁਸ਼, ਮੱਥੇ ਦੇ ਉੱਤੇ ਕੋਈ ਵੀ ਚਿੰਤਾ ਦੀ ਲਕੀਰ ਨਹੀਂ ਸੀ, ਕੋਈ ਉਦਾਸੀ ਪਰੇਸ਼ਾਨੀ ਨਹੀਂ। ਕਹਿੰਦੇ ਉਹਨੇ ਖੁਸ਼ੀ-ਖੁਸ਼ੀ ਆ ਕੇ ਆਪਣੇ ਰਾਜ ਭਾਗ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਉਹਨੇ ਆਪਣੇ ਨਗਰ ਦੀ ਤਰੱਕੀ ਦੇ ਲਈ, ਨਗਰ ਵਾਸੀਆਂ ਦੇ ਲਈ ਬਹੁਤ ਵਧੀਆ ਕੰਮ ਕੀਤਾ। ਜਦੋਂ ਉਹਦੇ 5 ਸਾਲ ਪੂਰੇ ਹੋ ਗਏ, ਹੁਣ ਪਰੰਪਰਾ ਦੇ ਅਨੁਸਾਰ, ਰਿਵਾਜ ਦੇ ਅਨੁਸਾਰ ਉਸ ਰਾਜੇ ਨੂੰ ਨਦੀਆਂ ਪਾਰ ਜੰਗਲ ਦੇ ਵਿੱਚ ਜਾਣਾ ਹੀ ਪੈਣਾ ਸੀ। ਕਹਿੰਦੇ ਕਿ ਇਧਰੋਂ ਇੱਕ ਕਿਸ਼ਤੀ ਤਿਆਰ ਕੀਤੀ ਗਈ, ਕਿਉਂਕਿ ਹਰ ਵਾਰ ਰਾਜੇ ਨੂੰ ਇਕੱਲੇ ਹੀ ਉੱਧਰ ਜਾਣਾ ਪੈਂਦਾ ਸੀ। ਕਿਉਂਕਿ ਕਹਿੰਦੇ ਇਸ ਰਾਜੇ ਨੂੰ ਵੀ ਉੱਧਰ ਜਾਣ ਦੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇੱਕ ਕਿਸ਼ਤੀ ਤਿਆਰ ਕੀਤੀ ਗਈ। ਸਾਰੇ ਨਗਰ ਵਾਸੀ ਹਰ ਵਾਰ ਦੀ ਤਰ੍ਹਾਂ ਰਾਜੇ ਨੂੰ ਉਹ ਨਦੀ ਦੇ ਕੰਢੇ ਤੱਕ ਛੱਡਣ ਗਏ, ਕਿਸ਼ਤੀ ਵਿੱਚ ਬਿਠਾਉਣ ਤੱਕ ਗਏ। ਕਹਿੰਦੇ ਰਾਜਾ ਉਸ ਵੇਲੇ ਬੜਾ ਖੁਸ਼ੀ ਸੀ, ਖੁਸ਼ੀ-ਖੁਸ਼ੀ ਕਿਸ਼ਤੀ ਦੇ ਵਿੱਚ ਬੈਠ ਗਿਆ। ਕਹਿੰਦੇ ਸਭ ਨੂੰ ਨਹੀਂ ਸਮਝ ਲੱਗ ਰਹੀ ਸੀ ਕਿ ਹਰ ਸਾਲ ਜੋ ਵੀ ਰਾਜਾ ਬਣਦਾ ਹੈ ਉਹਦੇ 5 ਸਾਲ ਤਾਂ ਚਿੰਤਾ ਪਰੇਸ਼ਾਨੀ ਦੇ ਵਿੱਚ ਲੰਘ ਜਾਂਦੇ ਹਨ, ਉਦਾਸੀ ਦੇ ਵਿੱਚ ਲੰਘ ਜਾਂਦੇ ਹਨ। ਕਈ ਰਾਜੇ ਤਾਂ 5 ਸਾਲ ਦਾ ਰਾਜ ਭਾਗ ਹੀ ਨਹੀਂ ਭੋਗ ਪਾਉਂਦੇ, ਮਰ ਜਾਂਦੇ ਹਨ, ਵਿਚਾਲੇ ਹੀ ਚਿੰਤਾ ਨਾਲ ਮਰ ਜਾਂਦੇ ਹਨ। ਇਹ ਪਹਿਲਾ ਰਾਜਾ ਹੈ, ਇਹਨੇ 5 ਸਾਲ ਰਾਜ ਭੋਗਿਆ, ਉਹ ਵੀ ਬੜਾ ਖੁਸ਼ ਰਹਿ ਕੇ ਤੇ ਨਗਰ ਦੀ ਤਰੱਕੀ ਦੇ ਲਈ, ਰਾਜ ਦੀ ਤਰੱਕੀ ਦੇ ਲਈ ਵੀ ਬੜਾ ਕੁਝ ਕੀਤਾ। ਅੱਜ ਖੁਸ਼ੀ-ਖੁਸ਼ੀ ਕਿਸ਼ਤੀ ਦੇ ਵਿੱਚ ਬਹਿ ਗਿਆ ਹੈ, ਇਹਨੂੰ ਮੌਤ ਦਾ ਲੱਗਦਾ ਜਰਾ ਵੀ ਡਰ ਭੈ ਨਹੀਂ ਹੈ। ਤੇ ਕਹਿੰਦੇ ਉਹ ਪਿੰਡ ਦਾ ਇੱਕ ਬਜ਼ੁਰਗ ਅੱਗੇ ਵਧਿਆ ਤੇ ਉਹਨੇ ਰਾਜੇ ਨੂੰ ਕਿਹਾ, ਰਾਜਨ, ਮੈਨੂੰ ਪਤਾ ਹੈ ਕਿ ਮੇਰੇ ਕੋਲ ਜ਼ਿੰਦਗੀ ਬੜੀ ਥੋੜ੍ਹੀ ਬਚੀ ਹੈ, ਪਤਾ ਨਹੀਂ ਮੈਂ 1 ਸਾਲ ਹੋਰ ਜੀਣਾ ਜਾਂ 2 ਸਾਲ ਹੋਰ ਜੀਣਾ, ਪਰ ਮੈਂ ਇਸ ਚਿੰਤਾ ਦੇ ਵਿੱਚ ਨਹੀਂ ਰਹਿਣਾ ਚਾਹੁੰਦਾ ਕਿ ਤੇਰੇ ਕੋਲ ਐਸੀ ਜਾਦੂ ਦੀ ਛੜੀ ਹੈ ਜਾਂ ਤੇਰੇ ਕੋਲ ਕਿਹੜੀ ਸੰਜੀਵਨੀ ਬੂਟੀ ਹੈ ਜਿਹਦੇ ਕਰਕੇ ਉਦਾਸੀ ਪਰੇਸ਼ਾਨੀ ਤੇਰੇ ਨੇੜੇ ਤੇੜੇ ਹੀ ਨਹੀਂ ਦਿਖ ਰਹੀ। ਵੇਖੀਂ ਤੂੰ ਤਾਂ ਬੜਾ ਖੁਸ਼ ਹੈ, ਤੈਨੂੰ ਮੌਤ ਦਾ ਡਰ ਭੈ ਨਹੀਂ। ਤੈਨੂੰ ਪਤਾ ਨਹੀਂ ਸ਼ਾਇਦ ਕਿ ਇਸ ਨਦੀਆਂ ਪਾਰ ਬੜਾ ਹੀ ਖਤਰਨਾਕ ਜੰਗਲ ਹੈ, ਉੱਥੇ ਕੋਈ ਦੁਨੀਆ ਨਹੀਂ ਵਸਦੀ। ਕਹਿੰਦਾ ਰਾਜੇ ਨੇ ਬੜਾ ਮੁਸਕਰਾ ਕੇ ਕਿਹਾ, ਬਾਬਾ ਜੀ, ਨਦੀਆਂ ਪਾਰ ਪਹਿਲਾਂ ਹੀ ਦੁਨੀਆ ਨਹੀਂ ਸੀ ਵਸਦੀ, ਪਰ ਹੁਣ ਉੱਥੇ ਦੁਨੀਆ ਵਸਦੀ ਹੈ। ਉਹ ਰਾਜੇ ਨੇ ਸਾਰੀ ਗੱਲ ਦੱਸੀ। ਉਸਨੇ ਕਿਹਾ, ਬਜ਼ੁਰਗੋ, ਜਦੋਂ ਮੈਨੂੰ ਰਾਜ ਗੱਦੀ ਤੇ ਬਿਠਾਇਆ ਤਾਂ ਮੈਂ ਪਹਿਲਾਂ ਆਪਣੇ ਗੁਰੂ ਕੋਲ ਗਿਆ ਸੀ। ਮੈਂ ਵੀ ਉਦੋਂ ਚਿੰਤਾ ਦੇ ਵਿੱਚ ਸੀ, ਪਰ ਮੇਰੇ ਗੁਰੂ ਨੇ ਮੈਨੂੰ ਸਾਰੀ ਹੀ ਚਿੰਤਾ ਨੂੰ ਦੂਰ ਕਰਨ ਲਈ ਕਿਹਾ। ਮੇਰੇ ਗੁਰੂ ਨੇ ਸਮਝਾਇਆ ਕਿ ਤੂੰ ਰਾਜਾ ਬਣਨ ਜਾ ਰਿਹਾ ਹੈ, ਹੁਣ ਇਸ ਰਾਜ ਭਾਗ ਦੀ ਸਾਰੀ ਵਾਗਡੋਰ ਤੇਰੇ ਹੱਥ ਵਿੱਚ ਹੈ, ਤੂੰ ਚਾਹਵੇਂ ਜੋ ਵੀ ਉਹ ਕਰ ਸਕਦਾ ਹੈ, ਤਾਂ ਫਿਰ ਪਹਿਲਾਂ ਕੰਮ ਉਹ ਕਰੀਂ ਜਿਹੜਾ ਕਰਨਾ ਜ਼ਰੂਰੀ ਹੈ। ਤੂੰ ਆਪਣਾ ਅੱਗਾ ਸਵਾਰੀਂ ਜਿੱਥੇ ਤੂੰ ਅੰਡ ਤੇ ਪਹੁੰਚਣਾ ਹੈ। ਕਹਿੰਦੇ ਇਸ ਕਰਕੇ ਮੈਂ ਰਾਜਾ ਬਣਦਿਆਂ ਸਾਰ ਹੀ ਪਹਿਲਾਂ ਆਪਣਾ ਅੱਗਾ ਸਵਾਰਿਆ, ਜਿੱਥੇ ਮੈਂ ਪਹੁੰਚਣਾ ਸੀ, ਜਿਹੜੀ ਮੇਰੀ ਮੰਜ਼ਿਲ ਸੀ, ਜਿੱਥੇ ਮੈਨੂੰ ਪਤਾ ਸੀ 5 ਸਾਲਾਂ ਬਾਅਦ ਮੈਨੂੰ ਆਉਣਾ ਹੀ ਪੈਣਾ ਹੈ, ਇਸ ਜਗ੍ਹਾ ਤੇ ਆਉਣ ਤੋਂ ਮੈਂ ਬਚ ਨਹੀਂ ਸਕਦਾ। ਇਸ ਕਰਕੇ ਪਹਿਲਾਂ ਮੈਂ ਇਹ ਜਗ੍ਹਾ ਆਪਣੇ ਲਈ ਸਾਫ਼ ਕਰਵਾਈ, ਜੰਗਲ ਕਟਵਾ ਦਿੱਤਾ, ਜੰਗਲੀ ਜਾਨਵਰ ਹੀ ਮੈਂ ਉੱਥੋਂ ਹਟਾ ਦਿੱਤੇ, ਆਪਣੇ ਲਈ ਇੱਕ ਸੋਹਣਾ ਰਾਜ ਮਹਿਲ ਇੱਥੇ ਬਣਾ ਦਿੱਤਾ। ਇੱਥੇ ਮੈਂ ਇੱਕ ਨਵੀਂ ਦੁਨੀਆ ਵਸਾ ਦਿੱਤੀ, ਕਿਉਂਕਿ ਮੇਰੇ ਹੱਥ ਪਾਵਰ ਸੀ। ਮੈਂ ਆਪਣੀ ਪਾਵਰ ਦਾ ਸਹੀ ਇਸਤੇਮਾਲ ਕੀਤਾ। ਹੁਣ ਮੈਨੂੰ ਆਪਣੇ ਅੱਗੇ ਦਾ ਕੋਈ ਫਿਕਰ ਨਹੀਂ, ਮੈਂ ਆਪਣਾ ਆਉਣ ਵਾਲਾ ਕੱਲ੍ਹ ਆਪ ਹੀ ਸਵਾਰ ਲਿਆ ਹੈ। ਸੋ ਸਾਧ ਸੰਗਤ ਜੀ, ਇਹ ਕਹਾਣੀ ਭਾਵੇਂ ਤੁਹਾਨੂੰ ਅਕਾਲਪਨਿਕ ਹੀ ਲੱਗਦੀ ਹੋਵੇ, ਪਰ ਸਿੱਖਿਆ ਬਹੁਤ ਹੀ ਵੱਡੀ ਕਿ ਅਸੀਂ ਕਈ ਵਾਰ ਆਪਣੇ ਅੱਗੇ ਆਉਣ ਵਾਲੇ ਕੱਲ੍ਹ ਦੀ ਚਿੰਤਾ ਤਾਂ ਬਹੁਤ ਕਰਦੇ ਹਾਂ, ਪਰ ਉਹਨੂੰ ਸਵਾਰਨ ਦੇ ਲਈ ਕੁਝ ਨਹੀਂ ਕਰਦੇ। ਜੇ ਗਰੀਬੀ ਦਾ ਡਰ ਹੈ ਤੇ ਅੱਜ ਦੇ ਵਿੱਚ ਸਮਝਦਾਰੀ ਵਰਤੋ, ਕੋਈ ਐਸਾ ਕੰਮ ਕਰੋ ਜਿਹਦੇ ਨਾਲ ਤੁਸੀਂ ਕਦੇ ਵੀ ਗਰੀਬ ਨਾ ਹੋ ਪਾਓ। ਸਮਝਦਾਰੀ ਦੇ ਨਾਲ ਪੈਸੇ ਦੀ ਵਰਤੋਂ ਕਰੋ, ਸੋਚ ਸਮਝ ਕੇ ਪੈਸਾ ਵਰਤੋ। ਜੇ ਬਿਮਾਰੀ ਦਾ ਡਰ ਹੈ ਤੇ ਅੱਜ ਦੇ ਵਿੱਚ ਰਹਿ ਕੇ ਆਪਣੇ ਸਰੀਰ ਦੀ ਸਾਂਭ ਸੰਭਾਲ ਕਰੋ। ਜੇ ਤੁਹਾਨੂੰ ਤੁਹਾਡੇ ਬੱਚਿਆਂ ਦੀ ਫਿਕਰ ਹੈ ਕਿ ਸਾਡੇ ਬੱਚੇ ਮਾੜੀ ਸੰਗਤ ਵਿੱਚ ਨਾ ਪੈ ਜਾਣ, ਤਾਂ ਫਿਰ ਉਹਨਾਂ ਬੱਚਿਆਂ ਦੀ ਚਿੰਤਾ ਕੀਤਿਆਂ ਤਾਂ ਸੁਧਰਨਾ ਨਹੀਂ। ਤੁਹਾਡੇ ਕੋਲ ਜੋ ਸਮਾਂ ਹੈ, ਜਿੱਥੇ ਤੁਸੀਂ ਚਿੰਤਾ ਕਰ ਰਹੇ ਹੋ ਨਾ, ਉੱਥੇ ਤੁਸੀਂ ਆਪਣੇ ਬੱਚਿਆਂ ਨੂੰ ਮਾੜੀ ਸੰਗਤ ਤੋਂ ਬਚਾਉਣ ਦੇ ਲਈ ਉਹਨਾਂ ਦੀਆਂ ਆਦਤਾਂ ਦੇ ਵਿੱਚ ਬਦਲਾਵ ਕਰੋ, ਉਹਨਾਂ ਦੇ ਦੋਸਤਾਂ ਤੇ ਨਜ਼ਰ ਰੱਖੋ, ਆਪਣੇ ਬੱਚਿਆਂ ਦੇ ਦੋਸਤ ਬਣ ਜਾਓ ਤਾਂ ਕਿ ਉਹ ਮਾੜੀ ਸੰਗਤ ਤੋਂ ਬਚ ਜਾਣ। ਆਪਣੇ ਬੱਚਿਆਂ ਨੂੰ ਗੁਰੂ ਦੇ ਨਾਲ ਜੋੜੋ, ਗੁਰਬਾਣੀ ਨਾਲ ਜੋੜੋ, ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ, ਚੰਗੇ ਸੰਸਕਾਰ ਦਿਓ। ਇਹ ਸਭ ਕੁਝ ਆਪਾਂ ਤਾਂ ਹੀ ਦੇਵਾਂਗੇ ਜੇ ਸਾਡੇ ਆਪਣੇ ਪੱਲੇ ਕੁਝ ਹੋਵੇਗਾ। ਸਾਨੂੰ ਵੇਖ-ਵੇਖ ਕੇ ਹੀ ਸਾਡੇ ਬੱਚੇ ਸਿੱਖਦੇ ਹਨ। ਫਿਰ ਪਹਿਲਾਂ ਤਾਂ ਆਪਣੇ ਆਪ ਨੂੰ ਸਵਾਰੀਏ, ਫਿਰ ਹੀ ਅਸੀਂ ਅੱਗੇ ਕਿਸੇ ਨੂੰ ਸਲਾਹ ਦੇ ਸਕਦੇ ਹਾਂ। ਸੋ ਮੁੱਕਦੀ ਗੱਲ ਇਹ ਹੈ ਜੀ, ਆਉਣ ਵਾਲੇ ਕੱਲ੍ਹ ਦੀ ਚਿੰਤਾ ਨਹੀਂ ਕਰਨੀ। ਜੇ ਉਹਨੂੰ ਵਧੀਆ ਬਣਾਉਣਾ ਚਾਹੁੰਦੇ ਹੋ ਤਾਂ ਆਪਣੇ ਅੱਜ ਵਿੱਚ ਰਹਿ ਕੇ ਆਪਣੇ ਅੱਜ ਨੂੰ ਸਵਾਰਨਾ ਹੈ, ਸੁਧਾਰਨਾ ਹੈ। ਆਪਣੀਆਂ ਆਦਤਾਂ ਵੇਖੋ, ਜੋ ਮਾੜੀਆਂ ਆਦਤਾਂ ਹਨ ਉਹਨਾਂ ਨੂੰ ਛੱਡ ਦਿਓ, ਚੰਗੀਆਂ ਆਪਣੀਆਂ ਆਦਤਾਂ ਅਪਣਾਓ, ਚੰਗੇ ਗੁਣ ਅਪਣਾਓ, ਗੁਰੂ ਦੇ ਲੜ ਲੱਗੋ, ਗੁਰਬਾਣੀ ਦਾ ਪਾਠ ਕਰੋ। ਮਹਾਂਪੁਰਖ ਜੀ ਆਖਦੇ ਹਨ, ਮਾੜੇ ਸਮੇਂ ਦੇ ਵਿੱਚ ਇਹ 2 ਚੀਜ਼ਾਂ ਹੀ ਕੰਮ ਆਉਂਦੀਆਂ ਹਨ, ਜਿੱਥੇ ਪੈਸਾ ਕੰਮ ਨਹੀਂ ਆਉਂਦਾ, ਕੋਈ ਉੱਚਾ ਅਹੁਦਾ ਕੰਮ ਨਹੀਂ ਆਉਂਦਾ, ਜਿੱਥੇ ਕੋਈ ਤਾਕਤ ਕੰਮ ਨਹੀਂ ਆਉਂਦੀ, ਸਮਝਦਾਰੀ ਕੰਮ ਨਹੀਂ ਆਉਂਦੀ, ਉੱਥੇ ਕੰਮ ਆਉਂਦਾ ਹੈ ਗੁਰੂ ਦਾ ਨਾਮ। ਇਸ ਕਰਕੇ ਵੱਧ ਤੋਂ ਵੱਧ ਪਰਮਾਤਮਾ ਜੀ ਦਾ ਨਾਮ ਜਪੋ, ਗੁਰੂ ਦਾ ਗਿਆਨ ਹਾਸਿਲ ਕਰੋ, ਚੰਗੇ ਰਸਤੇ ਨੂੰ ਅਪਣਾਓ, ਮਾੜੀ ਸੰਗਤ ਤੋਂ ਦੂਰ ਹੋ ਜਾਓ, ਕਿਉਂਕਿ ਗੁਰੂ ਦੇ ਗਿਆਨ ਤੇ ਧਿਆਨ ਨੇ ਹੀ ਸਾਨੂੰ ਮਾੜੇ ਸਮੇਂ ਤੋਂ ਬਚਾਉਣਾ ਹੈ। ਦੂਸਰਾ ਹੈ ਦੁਆਵਾਂ ਤੇ ਅਸੀਸਾਂ, ਜਿੰਨੀਆਂ ਵੀ ਹੋ ਸਕੇ ਆਪਣੀ ਜ਼ਿੰਦਗੀ ਦੇ ਵਿੱਚ ਇਕੱਠੀਆਂ ਕਰ ਲਓ। ਜ਼ਿੰਦਗੀ ਵਿੱਚ ਚੰਗੇ ਕੰਮ ਕਰੋ, ਚੰਗੇ ਕੰਮ ਕਰਕੇ ਦੁਆਵਾਂ ਤੇ ਅਸੀਸਾਂ ਇਕੱਠੀਆਂ ਕਰ ਲਓ, ਕਿਉਂਕਿ ਕਿਸੇ ਦੇ ਮਨ ਵਿੱਚੋਂ ਨਿਕਲੀ ਹੋਈ ਸਾਡੇ ਲਈ ਅਸੀਸ ਸਿੱਧੀ ਧੁਰ ਦਰਗਾਹ ਤੱਕ ਪਹੁੰਚਦੀ ਹੈ ਤੇ ਧੁਰ ਦਰਗਾਹ ਦੇ ਵਿੱਚੋਂ ਸਾਡੀਆਂ ਕਈ ਮਾੜੀਆਂ ਲਿਖਤਾਂ ਮਿਟ ਜਾਂਦੀਆਂ ਹਨ। ਇਸ ਕਰਕੇ ਜ਼ਿੰਦਗੀ ਵਿੱਚ ਨੇਕ ਕੰਮ ਕਰਕੇ ਦੁਆਵਾਂ ਤੇ ਅਸੀਸਾਂ ਇਕੱਠੀਆਂ ਕਰਨੀਆਂ ਹਨ। ਇਹ ਮਨੁੱਖੀ ਜਾਮਾ ਸਾਨੂੰ ਪਰਮਾਤਮਾ ਨੇ ਤਾਂ ਹੀ ਦਿੱਤਾ ਹੈ ਕਿ ਇਹਦੇ ਵਿੱਚ ਅਸੀਂ ਵੱਧ ਤੋਂ ਵੱਧ ਭਜਨ ਬੰਦਗੀ ਕਰਨੀ ਹੈ, ਨਾਮ ਦੀ ਕਮਾਈ ਕਰਨੀ ਹੈ। ਇਹੀ ਸਾਡੀ ਅਸਲ ਰਾਹਦਾਰੀ ਹੈ। ਵਾਹਿਗੁਰੂ ਜੀ ਨੇ ਸਾਨੂੰ ਜੋ ਮਨੁੱਖੀ ਜਾਮਾ ਦੇ ਕੇ ਧਰਤੀ ਤੇ ਭੇਜਿਆ ਹੈ, ਇਹ ਕੁਝ ਸਮੇਂ ਦੇ ਲਈ ਹੀ ਭੇਜਿਆ ਹੈ।
ਆਖਿਰਕਾਰ ਸਾਨੂੰ ਵੀ ਬਾਕੀ ਲੋਕਾਂ ਵਾਂਗ ਇਹ ਦੁਨੀਆ ਨੂੰ ਛੱਡ ਕੇ ਅਸਲੀ ਘਰ ਜਾਣਾ ਹੀ ਪੈਣਾ ਹੈ। ਇਸ ਲਈ ਅਸਲੀ ਘਰ ਤੱਕ ਪਹੁੰਚਣ ਦੇ ਲਈ ਆਪਣਾ ਰਸਤਾ ਸਾਫ਼ ਕਰਨਾ ਹੈ। ਤਾਂ ਬਸ ਨਾਮ ਜਪਣਾ ਹੈ, ਨਾਮ ਦੀ ਕਮਾਈ ਕਰਨੀ ਹੈ। ਉੱਠਦਿਆਂ ਬਹਿੰਦਿਆਂ, ਤੁਰਦਿਆਂ ਫਿਰਦਿਆਂ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ। ਇਹ ਜਦੋਂ ਮਨ ਦੇ ਵਿੱਚ ਹਰ ਵੇਲੇ ਗੁਰੂ ਚੱਲੇਗਾ, ਗੁਰੂ ਦਾ ਡਰ ਹੋਵੇਗਾ ਕਿ ਮੇਰੇ ਚੰਗੇ ਮਾੜੇ ਕਰਮਾਂ ਨੂੰ ਪਰਮਾਤਮਾ ਵੇਖ ਰਿਹਾ ਹੈ, ਤਾਂ ਵੇਖ ਲੈਣਾ ਸਾਡੇ ਹੱਥੋਂ ਫਿਰ ਕੋਈ ਵੀ ਮਾੜਾ ਕਰਮ ਨਹੀਂ ਹੋਵੇਗਾ। ਇੱਕ ਤਾਂ ਸਾਨੂੰ ਕਿਸੇ ਵੀ ਗੱਲ ਦਾ ਕੋਈ ਵੀ ਡਰ ਭੈ ਫਿਕਰ ਨਹੀਂ ਰਹਿਣਾ, ਚਿੰਤਾ ਨਹੀਂ ਰਹਿਣੀ। ਤੇ ਦੂਜਾ, ਜਦੋਂ ਇਹ ਮਨ ਹਰ ਵੇਲੇ ਗੁਰੂ ਗੁਰੂ ਕਰਦਾ ਰਹੇਗਾ, ਗੁਰੂ ਦੇ ਨਾਲ ਜੁੜਿਆ ਰਹੇਗਾ, ਫਿਰ ਅਸੀਂ ਹੱਥਾਂ ਰਾਹੀਂ, ਬਚਨਾਂ ਰਾਹੀਂ, ਭਾਵ ਕਿ ਕਿਸੇ ਪ੍ਰਕਾਰ ਦੇ ਨਾਲ ਕਿਸੇ ਦਾ ਮਾੜਾ ਕਰ ਹੀ ਨਹੀਂ ਸਕਦੇ। ਸੋ ਇਸ ਮਨ ਨੂੰ ਗੁਰੂ ਦੇ ਨਾਲ ਜੋੜ ਕੇ ਰੱਖਣਾ ਹੈ, ਕਿਉਂਕਿ ਗੁਰੂ ਦੇ ਨਾਲ ਜੁੜਿਆ ਹੀ ਰਹੇਗਾ ਤਾਂ ਹੀ ਇਹ ਸਿੱਧੇ ਰਸਤੇ ਤੇ ਤੁਰਿਆ ਰਹੇਗਾ। ਜਦੋਂ ਹੀ ਇਹ ਗੁਰੂ ਦੇ ਗਿਆਨ ਦੇ ਨਾਲੋਂ, ਧਿਆਨ ਨਾਲੋਂ ਟੁੱਟਦਾ ਹੈ, ਤਾਂ ਹੀ ਇਹ ਪੁੱਠੇ ਪਾਸੇ ਵੱਲ ਭੱਜਦਾ ਹੈ। ਇਸ ਮਨ ਨੂੰ ਹਮੇਸ਼ਾ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਹੈ, ਗੁਰੂ ਦੇ ਗਿਆਨ ਨਾਲ ਭਰ ਕੇ ਰੱਖਣਾ ਹੈ। ਫਿਰ ਵੇਖਣਾ ਗੁਰੂ ਸਾਹਿਬ ਜੀ ਦੀ ਕਿਰਪਾ ਤੁਹਾਡੇ ਤੇ ਕਿੰਜ ਹੋ ਜਾਵੇਗੀ। ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ ਤੇ ਜ਼ਿੰਦਗੀ ਹਸੀਨ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ, ਇਸ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।